ਦੇਖੋ ਦੋਸਤੋ, ਲੈ ਗਏ ਕਿਸਾਨ ਧੱਕ ਕੇ। ਉਹ ਟੱਪ ਗਏ, ਟੱਪ ਗਏ, ਚਲੋ ਚਲੋ, ਲਾਓ ਜ਼ੋਰ। ਉਹ ਪੱਗ ਲਹਿ ਚੁੱਕੀ ਹੈ ਇੱਧਰ ਕਿਸਾਨ ਆਗੂ ਦੀ, ਜ਼ਬਰਦਸਤ। ਤੁਸੀਂ ਦੇਖੋ, ਪ੍ਰਸ਼ਾਸਨ ਧੱਕਾ ਕਰਦਾ ਹੋਇਆ ਕਿਸਾਨ ਵੀਰਾਂ ਨਾਲ। ਕਿਸਾਨ ਆਗੂ ਨਾਲ ਗੱਲਬਾਤ ਕਰਦੀ ਪਿਆ ਪੁਲਿਸ।
ਤੇ ਫਿਰ ਇਹੋ ਗੱਲ ਤੁਸੀਂ ਕਰੋਗੇ, ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਧੱਕਾ ਮੁੱਕੀ ਦਾ ਕੀ ਫਾਇਦਾ?
ਪਹਿਲਾਂ ਆਪਾਂ ਆਮ ਪਾਰਟੀ ਤੇ ਵੀ ਸੋਚਿਆ ਸੀਗਾ ਵੀ ਸ਼ਾਇਦ ਬਦਲਾਅ ਦੇ ਨਾਲ ਸਾਡਾ
ਕਰ ਜੋ ਸਾਥੀਓ, ਤੁਸੀਂ ਦੇਖੋ ਤੇ ਮਲੂਕੇ ਦੀ ਨੂੰਹ ਅੱਜ ਆ ਰਹੀ ਹੈ, ਜੋ ਕਿ ਚੋਣ ਲੜ ਰਹੀ ਹੈ। ਕਿਸਾਨਾਂ ਦੀ ਕਾਤਲ ਹੈ। ਤੁਸੀਂ ਦੇਖੋ, ਕਿਸਾਨ ਸਵਾਲ ਕਰਨ ਨੂੰ ਤਿਆਰ ਨੇ, ਪ੍ਰੋਟੈਸਟ ਸ਼ੁਰੂ ਹੋ ਚੁੱਕਿਆ ਹੈ।
ਸਾਰਿਆਂ ਦੇ ਸਾਹਮਣੇ ਹੈ ਬਿਲਕੁਲ ਉਵੇਂ ਜਿਵੇਂ ਭਾਜਪਾ ਵਾਲੇ ਹੁਣ ਸਾਨੂੰ ਚਾਟ ਪਾਉਣ ਦੀ ਕੋਸ਼ਿਸ਼ ਕਰਦੇ ਆ। ਚਾਟ ਪਾ ਕੇ ਸਾਨੂੰ ਬਜਾਇਆ ਨਹੀਂ ਜਾ ਸਕਦਾ। ਅਸੀਂ ਚਾਟ ਤੇ ਲੱਗਣ ਵਾਲੇ ਨਹੀਂ, ਅਸੀਂ ਇਹਨਾਂ ਦੀਆਂ ਨੀਤੀਆਂ ਤੋਂ ਜਾਣੂ ਆ। ਸਾਨੂੰ ਸਾਰਾ ਪਤਾ ਹੋਣ ਕਰਕੇ, ਸਮਾਜ ਸਾਡੇ ਨਾਲ ਜੁੜਿਆ ਹੋਣ ਕਰਕੇ, ਸੰਯੁਕਤ ਮੋਰਚੇ ਦੇ ਸੱਦੇ ਤੇ ਸੰਯੁਕਤ ਫੁੱਲ ਚੜਾਉਂਦੇ ਹੋਏ ਅਸੀਂ ਇਹਨਾਂ ਦਾ ਵਿਰੋਧ ਕਰਦੇ ਆਏ ਹਾਂ ਤੇ ਵਿਰੋਧ ਕਰਦੇ ਰਹਾਂਗੇ।
ਜਿੰਦਾਬਾਦ! ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੋਦੀ ਰਾਣਾ ਮੁਰਦਾਬਾਦ! ਮੋਦੀ ਰਾਣਾ ਮੁਰਦਾਬਾਦ! ਵੀ ਅਸੀਂ ਬੀਜੇਪੀ ਦਾ ਜਿੱਥੇ ਵੀ ਜਾਊ ਉਹਦਾ ਵਿਰੋਧ ਕਰਾਂਗੇ। ਸਾਡਾ ਕੋਈ ਵਿਰੋਧ ਕਰਨਾ ਸ਼ੌਂਕ ਨਹੀਂ ਹੈਗਾ। ਜਿਹੜਾ ਇਹ ਪ੍ਰਸ਼ਾਸਨ ਠੀਕ ਆ, ਉਹਨਾਂ ਦੀ ਡਿਊਟੀ ਬਣਦੀ ਆ, ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਆ। ਸਾਡੀ ਡਿਊਟੀ ਬਣਦੀ ਆ ਅਸੀਂ ਉਹਨਾਂ ਦਾ ਵਿਰੋਧ ਕਰਨਾ। ਸੋ ਅਸੀਂ ਭੈਣੀ ਬਾਗੇ ਵੀ ਸਾਰੇ ਸਾਥੀਆਂ ਨੂੰ ਕਿਹਾ ਸੀ ਵੀ ਕੋਈ ਵੀ ਸਾਥੀ ਜਿੰਨਾ ਚਿਰ ਸਾਡੀ ਲੀਡਰਸ਼ਿਪ ਤੁਹਾਨੂੰ ਨਹੀਂ ਕਹਿੰਦੀ, ਓਨਾ ਚਿਰ ਤੁਸੀਂ ਟਿਕ ਕੇ ਨਹੀਂ ਬਹਿਣਾ। ਜਦੋਂ ਸਾਡੀ ਲੀਡਰਸ਼ਿਪ ਨੇ ਕਹਿਤਾ ਵੀ ਤੁਸੀਂ ਬਹਿ ਜਾਓ, ਉਦੋਂ ਸਾਰੇ ਸਾਥੀਆਂ ਨੇ ਬੈਠ ਜਾਣਾ। ਆਪਾਂ ਆਪਣੀ ਗੱਲ ਰੱਖਣੀ ਆ। ਸਾਥੀ ਸੁਖਮੰਦਰ ਸਿੰਘ ਨੇ ਗੱਲ ਰੱਖੀ ਆ ਵੀ ਸਾਡੇ ਗਿਆਰਾਂ ਸਵਾਲ ਨੇ, ਉਹਨਾਂ ਦਾ ਜਵਾਬ ਦੇ ਦੇ, ਅਸੀਂ ਕੋਈ ਵਿਰੋਧ ਨਹੀਂ ਕਰਦੇ। ਜੇ ਉਹ ਵਿਰੋਧ ਜਵਾਬ ਨਹੀਂ ਦਿੰਦੀ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਇਸੇ ਤਰੀਕੇ ਦੇ ਨਾਲ ਜੋ ਅਕਾਲੀ ਦਲ ਦੀ ਗੱਲ ਹੈ, ਅਕਾਲੀ ਦਲ ਵੀ ਭਾਵੇਂ ਤਾਜੀ ਤਾਜੀ ਬੀਜੇਪੀ ਤੋਂ ਇੱਧਰ ਹਟੀ ਆ, ਹਜੇ ਵੀ ਉਹਨਾਂ ਦਾ ਆਪਸੀ ਅੰਦਰੂਨੀ ਸਮਝੌਤਾ, ਹਜੇ ਵੀ ਉਹਨਾਂ ਦਾ ਆਪਸੀ ਅੰਦਰੂਨੀ ਸਮਝੌਤਾ। ਅਸੀਂ ਉਹਨਾਂ ਨੂੰ ਵੀ ਇਹ ਸਵਾਲ ਪੁੱਛਣੇ ਆ ਵੀ ਤੁਸੀਂ ਕਿਹੜੇ ਕਾਰਨਾਂ ਕਰਕੇ ਬੀਜੇਪੀ ਦੀ ਮਦਦ ਕੀਤੀ ਸੀ, ਕਿਉਂਕਿ ਹਰਸਿਮਰਤ ਕੌਰ ਬਾਦਲ ਕੇਂਦਰੀ ਮੰਤਰੀ ਸੀ ਉਦੋਂ, ਜਦੋਂ ਇਹ ਕਾਨੂੰਨ ਪਾਸ ਹੋਏ ਆ ਉਦੋਂ ਉਹਨੇ ਹਾਮੀ ਭਰੀ ਸੀ ਔਰ ਬਾਅਦ ਦੇ ਵਿੱਚ ਵੀ ਆ ਕੇ ਮਲੂ- ਵੱਡਾ ਬਾਦਲ, ਛੋਟਾ ਬਾਦਲ, ਹਰਸਿਮਰਤ ਕੌਰ ਬਾਦਲ ਇਹ ਪ੍ਰਚਾਰ ਕਰਦੀ ਸੀ ਵੀ ਤਿੰਨੇ ਕਾਨੂੰਨ ਤੁਹਾਡੇ ਹੱਕ 'ਚ ਨੇ, ਤੁਸੀਂ ਇਹਦਾ ਵਿਰੋਧ ਜ- ਕਿਉਂ ਕਰਦੇ ਹੋ? ਅਸੀਂ ਉਦੋਂ ਵੀ ਇਹ ਗੱਲ ਕਹੀ ਸੀ, ਸਾਡੇ ਸੰਯੁਕਤ ਮੋਰਚੇ ਨੇ ਉਦੋਂ ਵੀ ਗੱਲ ਕਹੀ ਸੀ ਵੀ ਤੁਸੀਂ ਦੱਸ ਦਿਓ ਵੀ ਸਾਡੇ ਨਾਲ ਸਾਡੇ ਹੱਕ ਦੇ ਵਿੱਚ ਕਿਵੇਂ ਨੇ। ਪਰ ਦੋਸਤੋ, ਉਹ ਸਾਡੀ ਗੱਲ ਤਸੱਲੀ ਨਹੀਂ ਕਰਵਾ ਸਕੇ ਤੇ ਬੀਜੇਪੀ ਤੋਂ ਕਿਨਾਰਾ ਕਸ਼ੀ ਕਰਕੇ ਅੱਡ ਹੋ ਗਏ ਸੀ। ਅੱਜ ਦੋ ਸਾਲ ਹੋ ਗਏ ਆ, ਅਕਾਲੀ ਦਲ ਨੂੰ ਤਰਲੋ ਮੱਛੀ ਹੋਏ ਨੂੰ ਵੀ ਕਿਵੇਂ ਨਾ ਕਿਵੇਂ ਅਸੀਂ ਬੀਜੇਪੀ ਦੇ ਨਾਲ ਹੱਥ ਮਿਲਾ ਦਈਏ। ਪਰ ਦੋਸਤੋ, ਤੁਸੀਂ ਸਾਰੇ ਬਹਾਦਰ ਹੋ, ਤੁਸੀਂ ਸਾਰੀ ਗੱਲ ਜਾਣਦੇ ਹੋ ਵੀ ਇਸ ਟਾਈਮ ਦੇ ਉੱਤੇ ਜੋ ਗੱਲਾਂ ਕਰਦੇ ਆ, ਭਾਵੇਂ ਆਮ ਪਾਰਟੀ ਵਾਲਾ ਭਗਵੰਤ ਮਾਨ ਹੋਵੇ।
ਦੇਖੋ ਦੋਸਤੋ, ਲੈ ਗਏ ਕਿਸਾਨ ਧੱਕ ਕੇ ਲੈ ਗਏ, ਧੱਕ ਕੇ ਲੈ ਗਏ ਪੁਲਿਸ ਵਾਲਿਆਂ ਨੂੰ ਜਮਾਂ ਧੱਕ ਕੇ ਲੈ ਗਏ। ਇਹ ਵੀ ਸਾਡੇ ਭਾਈਚਾਰੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ। ਤੁਸੀਂ ਦੇਖੋ, ਪੰਜਾਬ ਪੁਲਿਸ ਧੱਕਾ ਕਰਦੀ ਹੋਈ ਕਿਸਾਨ ਵੀਰਾਂ ਨਾਲ, ਮਜ਼ਦੂਰ ਵੀਰਾਂ ਨਾਲ। ਜ਼ਬਰਦਸਤ ਪ੍ਰੋਟੈਸਟ ਹੋ ਰਿਹਾ ਇੱਥੇ, ਕਿਉਂਕਿ ਬੀਜੇਪੀ ਦੀ ਲੀਡਰ ਪਰਮਪਾਲ ਕੌਰ ਮੀਟਿੰਗ ਕਰ ਰਹੀ ਹੈ ਅੰਦਰ, ਇਹ ਸਾਫ਼ ਹੋ ਗਿਆ। ਇਧਰੋਂ ਅਮਰੀਕ ਸਿੰਘ ਪੰਜਾਬ ਕਿਸਾਨ ਯੂਨੀਅਨ ਦੇ ਆਗੂ ਨੂੰ ਵੀ ਪੁਲਿਸ ਨੇ ਚੱਕ ਲਿਆ, ਉਹਦੇ ਮੋਬਾਈਲ ਵੀ ਖੋਹ ਲਏ, ਉਹਦਾ ਵੀ ਅਤਾ ਪਤਾ ਨਹੀਂ ਲੱਗ ਰਿਹਾ। ਆਉਣ ਵਾਲੇ ਟਾਈਮ 'ਚ ਵੀ ਪਤਾ ਲੱਗ ਜੂਗਾ, ਕਿਉਂਕਿ ਜ਼ਬਰਦਸਤ ਝੜਪ ਪੈ ਗਈ। ਇਨਕਲਾਬ ਜਿੰਦਾਬਾਦ, ਚਲੋ ਇਨਕਲਾਬ ਜਿੰਦਾਬਾਦ, ਜਿੰਦਾਬਾਦ। ਉਹ ਟੱਪ ਗਏ, ਟੱਪ ਗਏ, ਚਲੋ ਚਲੋ, ਲਾਓ ਜ਼ੋਰ। ਇੱਧਰ ਪੰਜਾਬ ਪੁਲਿਸ ਵੀ ਜ਼ੋਰ ਲਾ ਰਹੀ ਹੈ, ਪੂਰਾ ਆਪਣਾ ਜ਼ੋਰ ਲੱਗਿਆ ਹੋਇਆ ਆ ਲੀਡਰਾਂ ਦਾ ਕਰਕੇ। ਇਹਨਾਂ ਦਾ ਕੋਈ ਕਸੂਰ ਨਹੀਂ ਵਿਚਾਰਿਆਂ ਦਾ ਜੀ। ਦੇਖੋ ਇੱਧਰ ਕਿਸਾਨ ਆਗੂ ਵੀਰ ਜ਼ਬਰਦਸਤ ਕਰੋ ਹੋ ਰਿਹਾ, ਉਹ ਪੱਗ ਲਹਿ ਚੁੱਕੀ ਹੈ ਇੱਧਰ ਕਿਸਾਨ ਆਗੂ ਦੀ ਜ਼ਬਰਦਸਤ।
ਬੀਜੇਪੀ ਦੇ
ਦੇਖੋ ਇਸ ਦੇ ਮਾਹੌਲ ਦੇ ਵਿੱਚ ਕਿਸਾਨ ਆਗੂ ਨਾਲ ਕਿੰਨਾ ਧੱਕਾ ਹੋ ਰਿਹਾ ਹੈ। ਕਿਸਾਨ ਵੀਰ ਦੀ ਪੱਗ ਲਹਿ ਗਈ। ਤੁਸੀਂ ਦੇਖੋ, ਕਿਸਾਨ ਵੀਰ ਪੱਗ ਬੰਨ੍ਹ ਰਹੇ ਆ, ਦੁਬਾਰਾ ਉਹਨਾਂ ਦੀ ਪੱਗ ਲਾਹ ਚੁੱਕੀ ਹੈ ਪੰਜਾਬ ਪੁਲਿਸ। ਪੰਜਾਬ ਪੁਲਿਸ ਨਾਲ ਜ਼ਬਰਦਸਤ ਝੜਪ ਹੋ ਰਹੀ ਹੈ ਕਿਸਾਨ ਵੀਰਾਂ ਦੀ। ਆਓ ਤੁਹਾਨੂੰ ਦਿਖਾਉਣੇ ਆ। ਇਹ ਸਾਰੀ ਝੜਪ ਹੈ ਬੀਜੇਪੀ ਦੇ ਲੀਡਰ ਜੋ ਬਠਿੰਡਾ ਸੀਟ ਤੋਂ ਐਮਪੀ ਨੇ ਪਰਮਪਾਲ ਕੌਰ ਮਲੂਕਾ ਦੇ ਵਿਰੋਧ ਦੇ ਵਿੱਚ ਹੋ ਰਹੀ ਹੈ। ਤੁਸੀਂ ਦੇਖੋ, ਪ੍ਰਸ਼ਾਸਨ ਧੱਕਾ ਕਰਦਾ ਹੋਇਆ ਕਿਸਾਨ ਵੀਰਾਂ ਨਾਲ। ਅਸੀਂ ਖੁਦ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅੱਜ ਦੀਆਂ। ਤੇ ਇਧਰ ਇਨਕਲਾਬੀ ਸਾਥੀ ਗਗਨਦੀਪ ਸਿੱਸੀ ਵਾਲਾ ਵੀ ਲੜ ਰਹੇ ਨੇ।
ਕਿਸਾਨ ਅੱਗੇ ਵਧਣਾ ਚਾਹੁੰਦੇ ਨੇ ਤੇ ਪੁਲਿਸ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦੇਣਾ ਚਾਹੁੰਦੀ। ਤਸਵੀਰਾਂ ਤੁਹਾਨੂੰ ਮਾਨਸਾ ਦਿਖਾ ਰਿਹਾ, ਜਿੱਥੇ ਕਿਸਾਨਾਂ ਵੱਲੋਂ ਬੀਜੇਪੀ ਦਾ ਉਮੀਦਵਾਰਾਂ ਦਾ ਵਿਰੋਧ ਕਰਨ ਦੇ ਲਈ ਕਿਸਾਨ ਇਕੱਠੇ ਹੋਏ ਸੀ ਤੇ ਕਿਸਾਨ ਅੱਗੇ ਜਾਣ ਦੇ ਲਈ ਬਜਿੱਦ ਨੇ ਤੇ ਪੁਲਿਸ ਆ ਜਿਹੜਾ ਆਪਣਾ ਪੂਰਾ ਜ਼ੋਰ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਲਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮਾਨਸਾ ਦੀਆਂ ਨੇ। ਮਾਨਸਾ ਦੇ ਵਿੱਚ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਜਿਹੜਾ ਤਕਰਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਪੁਲਿਸ ਵੱਲੋਂ ਜਿਹੜਾ ਉਮੀਦਵਾਰ, ਭਾਜਪਾ ਦੇ ਉਮੀਦਵਾਰ।
ਕਿਸਾਨਾਂ ਨੂੰ ਜਿਹੜਾ ਪੁਲਿਸ ਨੂੰ ਇੱਕ ਵਾਰ ਜਿਹੜਾ ਪਿੱਛੇ ਧੱਕ ਦਿੱਤਾ ਗਿਆ ਹੈ, ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ। ਕਿਸਾਨ
ਬਾਰਿਸ਼ ਵੀ ਹੋ ਗਈ ਇੱਧਰੋਂ,
ਦੂਸਰੇ ਪਾਸੇ ਜਿਹੜਾ ਮੀਂਹ ਵੀ ਆ ਗਿਆ ਹੈਗਾ,
ਬਾਰਿਸ਼ ਹੋ ਚੁੱਕੀ ਹੈ, ਇੱਧਰੋਂ ਮੀਂਹ ਦੀ ਬਰਸਾਤ ਹੋ ਰਹੀ ਹੈ।
ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਜਿਹੜਾ ਤਕਰਾਰ ਹੋਇਆ, ਕਿਸਾਨ ਬੀਜੇਪੀ ਉਮੀਦਵਾਰ ਆ।
ਅਸਲ ਵਿੱਚ ਜ਼ਬਰਦਸਤ ਵਿਰੋਧ ਹੈ ਬੀਜੇਪੀ ਸਰਕਾਰ ਦਾ।
ਤੁਸੀਂ ਦੇਖ ਸਕਦੇ ਇੱਕ ਵਾਰ ਜਿਹੜਾ ਮਾਹੌਲ ਆ ਪੂਰੀ ਤਰ੍ਹਾਂ ਜਿਹੜਾ ਤਣਾਅਪੂਰਨ ਹੋਇਆ ਗਾ। ਕਿਸਾਨ ਕਿਸਾਨਾਂ ਨੂੰ ਅੱਗੇ ਵਧਣ ਦੇ ਲਈ ਪੁਲਿਸ ਵੱਲੋਂ ਜਿਹੜਾ ਤਸਵੀਰਾਂ ਵੀ ਜਿਹੜਾ ਉਹ ਵੀ ਅੱਗੇ ਵਧਣੀ ਜਾ ਰਹੀ ਹੈ। ਕਿਸਾਨਾਂ ਰੋਕਣ ਦੇ ਲਈ
ਕਿਸਾਨ ਅੱਧੀ ਲੱਗ ਜਾਂਦੇ ਪਏ ਆ, ਖੜੇ ਨੇ ਜਿਹੜੇ ਬਜ਼ੁਰਗ ਬੁੱਢੇ ਆ।
ਮਾਰੇ ਨੇ ਪੁਲਿਸ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪੁਲਿਸ ਦੀਆਂ ਰੋਕਾਂ ਤੋੜਦੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।
ਰੌਲਾ ਇਹ ਨੌਜਵਾਨੀ ਜੰਗ ਹੋਵੇ ਨਾ, ਫਿਰ ਹਿਸਾਬ ਚੱਲ ਜਾਏ। ਤੁਸੀਂ ਦੇਖੋ ਇੱਧਰ ਸਲੂਨ ਵਾਲੇ ਵੀ ਸਾਰੇ ਬਾਹਰ ਹੋ ਕੇ ਲੋਕ ਦੇਖ ਰਹੇ ਹੈ ਵੀ ਇਹ ਕੀ ਹੋ ਰਿਹਾ। ਦੇਖੋ ਦੇਖੋ ਇੱਧਰ ਝੜਪ ਹੁੰਦੀ ਹੋਈ ਪਿਆ ਪੁਲਿਸ ਦੀ ਜ਼ਬਰਦਸਤ।
ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਸਾਨਾਂ ਨੂੰ ਜਿਹੜਾ ਪਿੱਛੇ ਧੱਕਿਆ ਜਾ ਰਿਹਾ। ਤੁਸੀਂ ਤਸਵੀਰਾਂ ਨੇ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰ
ਦੇਖੋ ਇੱਧਰ ਨੌਜਵਾਨ ਸਭਾ ਦਾ ਆਗੂ ਜ਼ਬਰਦਸਤ
ਕਰਮਪਾਲ ਕੌਰ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਕਿਸਾਨਾਂ ਨੂੰ ਪੁਲਿਸ ਨੇ ਜਿਹੜਾ ਇੱਕ ਵਾਰ ਜਿਹੜਾ ਰੋਕਿਆ ਗਾ।
ਖੜ ਕੇ ਗੱਲਬਾਤ ਕਰਦੇ ਹੋਏ ਉਹਨਾਂ ਨਾਲ, ਕਿਸਾਨ ਆਗੂਆਂ ਨਾਲ ਗੱਲਬਾਤ ਕਰਦੀ ਹੋਈ ਪਿਆ ਪੁਲਿਸ।
ਕਿਸਾਨ ਅੱਗੇ ਵਧਣ ਦੇ ਲਈ ਬਜਿੱਦ ਨੇ ਤੇ ਪੁਲਿਸ ਵੱਲੋਂ ਕਿਸਾਨਾਂ ਨੂੰ ਜਿਹੜਾ ਇੱਕ ਵਾਰ ਜਿਹੜਾ ਰੋਕਿਆ ਗਿਆ ਗਾ।
ਬੇਨਤੀ ਇਹ ਹੈ ਵੀ ਅਸੀਂ ਪਹਿਲਾਂ ਵੀ ਕਿਹਾ ਸਾਡੀ ਗੱਲ ਕਰਾ ਦਿਓ, ਚਲੋ ਉਹਨਾਂ ਨੇ ਮੀਟਿੰਗ ਕਰਨੀ ਹੈ ਵੀ ਇਹ ਦੌਰਾ ਕੈਂਸਲ ਕਰੋ। ਜੇ ਦੌਰਾ ਕੈਂਸਲ ਨਹੀਂ ਕਰਨਾ, ਸਾਡੀ ਗੱਲਾਂ ਦੇ ਜਵਾਬ ਤਾਂ ਦਿਓ ਨਾ ਪੰਜ ਬੰਦਿਆਂ ਦੇ। ਇਹ ਕੀ ਮਤਲਬ ਉੱਥੋਂ ਬੁਢਲਾਡੇ ਤੋਂ ਆ ਕੇ ਇੱਥੇ ਮੀਟਿੰਗ ਕਰਨ ਲੱਗ ਗਏ ਜੀ? ਗੱਲ ਤਾਂ ਇਹ ਹੈ। ਗੱਲ ਪੂਰੀ ਕਰੋ।
ਦੱਸੋ ਕੀ ਹੈ, ਕੀ ਗੱਲ ਕਰਨੀ ਹੈ ਤੁਸੀਂ?
ਗੱਲ ਅਸੀਂ
ਹਾਂਜੀ ਹਾਂਜੀ, ਗੱਲ ਕਰ।
ਇਹ ਤਾਂ ਲੜਕੇ ਬੱਚੇ ਹੈ ਜੀ, ਜਿਹੜੇ ਪੁਰਾਣੇ ਐਮਪੀ ਹੈਗੇ ਜਾਂ ਹੋਰ ਹੈ, ਅਸਲ ਜਵਾਬ ਤਾਂ ਉਹ ਦਿੰਦੇ ਨੇ।
ਅਸੀਂ
ਚਲੋ ਠੀਕ ਹੈ, ਅਸੀਂ ਕਹਿੰਦੇ ਕੈਂਡੀਡੇਟ ਬਣਾਤੇ, ਸਾਨੂੰ ਵਿਸ਼ਵਾਸ ਦਵਾ ਦੇਣ।
ਚਲੋ ਆ ਰੋਕੋ, ਮੈਂ ਗੱਲ
ਹਾਂ
ਗੱਲ ਕਰਕੇ ਕਰਦੇ ਨਾ ਤਰੀਕੇ ਨਾਲ, ਜਿੱਦਾਂ ਤੁਸੀਂ ਸਪੀਕਰ ਤੇ ਪਹਿਲੇ ਗਿਆ ਤੇ ਗੱਡੀ ਚੜਾਈ ਨਾ, ਤੇ ਫਿਰ ਇਹੋ ਗੱਲ ਤੁਸੀਂ ਕਰੋਗੇ, ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਤਾਂ ਧੱਕਾ ਮੁੱਕੀ ਦਾ ਕੀ ਫਾਇਦਾ?
ਪਤਾ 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 ਕੀ ਗੱਲ ਹੈ, ਅਸੀਂ ਅਸੀਂ ਇਹੀ ਕਿਹਾ ਵੀ ਦੌਰਾ ਕੈਂਸਲ ਹੋ ਗਿਆ, ਕੈਂਸਲ ਹੋ ਕੇ ਉੱਧਰਲੇ ਉੱਧਰ ਜਾਵੇ ਕਿਤੇ ਦੌਰੇ ਤੇ, ਫਿਰ ਕੀ ਪਤਾ ਹੀ ਹੈ ਵਿਰੋਧ ਹੁੰਦਾ।
ਪਤਾ ਹੀ ਕਿਹਾ ਕਰ ਦੇ ਕਰ ਦੇ ਕਰ ਦੇ ਕਹਿ ਤਾ ਨਾ, ਰੋਕੋ ਫਿਰ।
ਹਾਂ, ਕਰਵਾ ਦਿਓ।
ਹਾਂ।